ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਬੜੋਦੀ ਟੋਲ ਪਲਾਜ਼ਾ ਤੇ ਲੋਕ ਹਿੱਤ ਕਮਿਸ਼ਨ ਕਿਸਾਨਾਂ ਦੇ ਵੱਲੋਂ ਲੈਂਡ ਪੂਲਿੰਗ ਨੂੰ ਲੈ ਕੇ ਜੋ ਪਾਲਿਸੀ ਸਰਕਾਰ ਨੇ ਚਲਾਈ ਹੈ, ਉਸ ਦੇ ਵਿਰੁੱਧ ਵਿੱਚ ਲਗਾਇਆ ਗਿਆ ਧਰਨਾ ਤੇ ਕੱਢਿਆ ਗਿਆ ਟਰੈਕਟਰ ਮਾਰਚ ਵੀ। ਦੇਖਦੇ ਹਾਂ ਪੂਰੀ ਜਾਣਕਾਰੀ, ਕੀ ਹੈ ਪੂਰਾ ਮੁੱਦਾ।
ਬੇਨਤੀ ਹੈ, ਜਿਹੜੇ ਜਿਹੜੇ ਵੀ ਵੀਰਾਂ ਨੇ ਵਿਚਾਰ ਰੱਖਣੇ ਆਪਣੇ ਜ਼ਰੂਰ ਕਰ ਸਕਦੇ। ਤੇ ਸੋਹਣ ਸਿੰਘ ਜੀ ਸੰਗਤਪੁਰਾ, ਉਹਨਾਂ ਨੂੰ ਬੇਨਤੀ ਹੈ, ਤੇ ਹੋਰ ਵੀ ਜੋ ਵੀਰ ਕੋਈ ਆਪਣਾ ਵਿਚਾਰ ਦੇਣਾ ਚਾਹੁੰਦਾ ਹੈ ਜ਼ਰੂਰ ਆਪਣੇ ਵੱਲੋਂ। ਸਾਡੇ ਦਰਮਿਆਨ ਮਿਸ਼ਨ ਸਤਲੁਜ ਤੋਂ ਜਿੱਥੇ ਅਜਾ ਬਰਾੜ ਜੀ, ਉਹਨਾਂ ਨੇ ਪਹੁੰਚਣਾ ਸੀ, ਪਰ ਉਹਨਾਂ ਦੇ ਫਾਦਰ ਦੀ ਸਿਹਤ ਢਿੱਲੀ ਹੋਣ ਕਾਰਨ ਉਹਨਾਂ ਦਾ ਸੁਨੇਹਾ ਆਇਆ, ਨਹੀਂ ਪਹੁੰਚ ਸਕੇ। ਉਹਨਾਂ ਵੱਲੋਂ ਕੁਲਦੀਪ ਸਿੰਘ ਜੀ ਝਿੰਗੜਾ ਪਹੁੰਚੇ ਨੇ। ਸੋ ਸਾਡੇ ਦਰਮਿਆਨ ਕਮਲਜੀਤ ਸਿੰਘ ਚਾਵਲਾ ਵੀ ਪਹੁੰਚੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਆਓ ਰਲ ਮਿਲ ਕੇ ਆਪਾਂ ਇਸ ਸੰਘਰਸ਼ਾਂ ਦੇ ਵਿੱਚ ਹਿੱਸਾ ਪਾਈਏ। ਸੋ ਬੇਨਤੀ ਹੈ ਸਰਦਾਰ ਪ੍ਰਦੀਪ ਸਿੰਘ ਜੀ ਝਿੰਗੜਾ, ਉਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ।
ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਸਾਡੇ ਹੱਕ ਲੈ ਕੇ ਰਹਾਂਗੇ।
ਇੱਥੇ ਰੱਖ। ਆਪਣੇ ਹੱਕ।
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੋ ਇਸ ਦੇ ਨਾਲ ਹੀ ਜਿੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਲੋਕ ਹਿੱਤ ਮਿਸ਼ਨ, ਲੋਕ ਹਿੱਤ ਮਿਸ਼ਨ। ਸਾਡੇ ਹੱਕ, ਸਾਡੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸੰਯੁਕਤ ਕਿਸਾਨ ਮੋਰਚਾ। ਬੋਲੇ ਸੋ ਨਿਹਾਲ। ਸਾਰੇ।
ਅੱਜ ਜਿਹੜਾ ਲੈਂਡ ਪੂਲਿੰਗ ਦੇ ਖਿਲਾਫ ਜਿਹੜਾ ਇਹ ਧਰਨਾ ਲਗਾਇਆ ਹੋਇਆ ਹੈਗਾ ਲੋਕ ਹਿੱਤ ਮਿਸ਼ਨ ਦੇ ਵੱਲੋਂ, ਪੂਰੇ ਪੰਜਾਬ 'ਚ ਕਿਸਾਨਾਂ ਨੇ ਲਾਇਆ, ਅੱਜ ਤੁਸੀਂ ਵੀ ਉਰੇ ਧਰਨੇ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੀਐਮ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਤੁਹਾਨੂੰ ਇਸੇ ਪੰਜਾਬ ਨੇ, ਇਹਨਾਂ ਕਿਸਾਨਾਂ ਨੇ, ਇਸ ਪੰਜਾਬ ਦੀ ਧਰਤੀ ਨੇ 92 ਸੀਟਾਂ ਦੇ ਕੇ ਮੁੱਖ ਮੰਤਰੀ ਬਣਾਇਆ ਔਰ ਤੁਸੀਂ ਅੱਜ ਇਸ ਪੰਜਾਬ ਦੇ ਮੁਖੀ, ਜਦੋਂ ਕਿਤੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਦੁੱਖ ਤਕਲੀਫ ਹੁੰਦੀ ਹੈ ਤਾਂ ਸੀਐਮ ਸਾਹਿਬ ਨੂੰ ਉਹਨਾਂ ਦੀ ਦੁੱਖ ਤਕਲੀਫਾਂ ਦੇ ਨਾਲ ਖੜਨਾ ਚਾਹੀਦਾ, ਨਾ ਕਿ ਇਸ ਤਰੀਕੇ ਦੇ ਧਰਨੇ ਲਵਾ ਕੇ ਔਰ ਸਰਕਾਰ ਵੱਲੋਂ ਕੋਈ ਬਿਆਨ ਨਾ ਆਵੇ। ਜਗ੍ਹਾ ਜਗ੍ਹਾ ਕੋਨੇ ਕੋਨੇ ਤੇ ਕਿਸਾਨਾਂ ਨੇ ਲਾਏ ਧਰਨੇ ਲੈਂਡ ਪੂਲਿੰਗ ਨੂੰ ਲੈ ਕੇ। ਪਿਛਲੀ ਵਾਰ ਕਿਸਾਨਾਂ ਨੇ ਹੀ ਦੱਸਿਆ ਕਿ ਅਸੀਂ ਲੈਂਡ ਪੂਲਿੰਗ ਨੂੰ ਲੈ ਕੇ ਧਰਨਾ ਲਾਇਆ ਵੀ ਸਾਨੂੰ ਲੈਂਡ ਪੂਲਿੰਗ ਦਿੱਤੀ ਜਾਵੇ, ਲੇਕਿਨ ਸਮੇਂ-ਸਮੇਂ ਦੀ ਗੱਲ ਹੁੰਦੀ ਹੈ। ਅੱਜ ਕਿਸੇ ਕਿਸਾਨ ਕੋਲ ਅੱਧਾ ਏਕੜ ਹੈ, ਕਿਸੇ ਕੋਲ 1 ਏਕੜ ਹੈ, ਉਹਨਾਂ ਦਾ ਗੁਜ਼ਾਰਾ ਉਸੇ ਜ਼ਮੀਨ ਨਾਲ ਹੁੰਦਾ। ਇਹ ਲੈਂਡ ਪੂਲਿੰਗ ਨੂੰ ਲੈ ਕੇ 75% ਜਿਹੜੀ ਹੈਗੀ ਹੈ ਲੈਂਡ ਉਹ ਲੈ ਲੈਂਦੇ ਆ ਤੇ 25% ਲੈਂਡ 3 ਤੋਂ 4 ਸਾਲ ਬਾਅਦ ਦਿੰਦੇ ਆ, ਉਨੀ ਦੇਰ 'ਚ ਉਹਨਾਂ ਦਾ ਗੁਜ਼ਾਰਾ ਬੜਾ ਮੁਸ਼ਕਲ ਹੋ ਜਾਂਦਾ। ਸੋ ਤੁਸੀਂ ਸਵਾਲ ਕੀਤਾ ਕਿ ਸਰਕਾਰ ਕਹਿੰਦੀ ਹੈ ਵੀ ਜੇ ਤੁਸੀਂ ਦੇਣੀ ਹੈ ਜ਼ਮੀਨ ਦੇ ਦਿਓ, ਨਹੀਂ ਤੁਹਾਡੀ ਮਰਜ਼ੀ ਹੈ। ਜੇ 100 ਏਕੜ ਦਾ ਇੱਕ ਟੱਕ ਹੋਵੇ, ਉਹਦੇ ਵਿੱਚੋਂ 70% ਜ਼ਮੀਨ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਵਾਲੇ ਲੈ ਲੈਣ, ਤਾਂ 30% ਜ਼ਮੀਨ ਜਿਹੜੀ ਵਿਚਲੀ ਰਹਿ ਜਾਂਦੀ ਹੈ, ਨਾ ਤਾਂ ਉਹ ਤੇ ਤੁਸੀਂ ਘਰ ਬਣਾ ਸਕਦੇ ਆ, ਨਾ ਕੁਝ ਕਰ ਸਕਦੇ ਆ। ਉਹਦੇ ਵਿੱਚ ਇੱਕ ਦਫਾ ਲਾ ਦਿੰਦੇ ਆ ਸਰਕਾਰ ਇਸ ਤਰੀਕੇ ਦੀ ਕਿ ਉਹਨੂੰ ਤੁਹਾਨੂੰ ਮਜਬੂਰਨ ਜਿਹੜਾ ਹੈਗਾ ਸੇਲ ਕਰਨਾ ਪੈਂਦਾ।
ਜਾਣ ਤੋਂ ਕੋਈ ਨਹੀਂ, ਆਪਾਂ ਪਿੱਛੇ ਨੂੰ ਜਾਣ ਨਾ ਫਿਰ ਜਾਣ ਤੋਂ, ਜਿਹਨੇ ਨਹੀਂ ਜਾਣਾ ਉਰੇ ਵਾਸਤੇ ਜਿਹੜਾ ਆਇਆ ਫੜੂਗਾ ਹੀ। ਜਾਣ ਸਾਈਕਲ ਆ ਰਿਹਾ ਹੁਣ ਆਇਆ ਉਹ, ਕੋਈ ਨਹੀਂ ਜਾਂਦਾ ਐ।
ਸੋ ਇਸ ਤਰੀਕੇ ਨਾਲ ਅੱਜ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਕਿਸਾਨਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਸੁਣੀਏ।
ਤੁਸੀਂ ਕਹਿ ਰਹੇ ਕਿ ਸਰਕਾਰ ਦਾ ਇੱਕ ਬਿਆਨ ਤੱਕ ਨਹੀਂ ਆਇਆ, ਪਰ ਦੂਜੇ ਮਾਲਵਿੰਦਰ ਕੰਗ ਐਮਪੀ ਨੇ ਇੱਕ ਪੋਸਟ ਹੀ ਪਾਈ ਹੈ ਕਿ ਸਰਕਾਰ ਆਪਣੀ ਵੀ ਅਪੀਲ ਕੀਤੀ। ਦੂਜੇ ਪਾਸੇ ਦਿਨੇਸ਼ ਚੱਡਾ ਦਾ ਵੀ ਬਿਆਨ ਆਇਆ ਕਿ ਕੋਈ ਧੱਕੇ ਨਾਲ ਜ਼ਮੀਨਾਂ ਨਹੀਂ ਅਸੀਂ ਇੱਕ ਇੰਚ ਵੀ ਦੇਣ ਦੇਵਾਂਗੇ, ਚਾਹੇ ਸਾਡੀ ਸਰਕਾਰ ਹੈ।
ਦੇਖੋ, ਮਾਲਵਿੰਦਰ ਕੰਗ ਸਾਹਿਬ ਦਾ ਬਿਆਨ ਤਾਂ ਜ਼ਰੂਰ ਆਇਆ, ਪਰ ਅੱਜ ਆਮ ਆਦਮੀ ਦਾ ਕੋਈ ਨੁਮਾਇੰਦਾ ਆਇਆ? ਦਿਨੇਸ਼ ਚੱਡਾ ਜੀ ਦਾ ਬਿਆਨ ਜ਼ਰੂਰ ਆਇਆ, ਛੋਟਾ ਵੀਰ ਹੈ ਮੇਰਾ, ਉਹਨਾਂ ਵਿੱਚ ਤੇ ਕੋਈ ਰੋਪੜ ਦੇ ਵਿੱਚ ਕੋਈ ਲੈਂਡ ਪੂਲਿੰਗ ਦੇ ਅਗੇਂਸਟ ਗਿਆ? ਦੂਜੀ ਗੱਲ ਇਹ ਹੈ ਵੀ ਬਿਆਨ ਦੇਣਾ ਇੱਕ ਜ਼ਰੂਰੀ ਗੱਲ ਨਹੀਂ ਹੁੰਦੀ। ਬਿਆਨ ਦੇਣਾ, ਬਿਆਨ ਦੇਵੇ ਇਹਨਾਂ ਦਾ ਮੁੱਖ ਪਾਰਲੀਮੈਂਟ ਸਕੱਤਰ, ਬਿਆਨ ਦੇਵੇ ਚੀਫ ਮਿਨਿਸਟਰ, ਜਿਹੜਾ ਕਿ ਬਿਆਨ ਮੰਨਿਆ ਜਾਵੇ ਕਿ ਅਸੀਂ ਇਸ ਚੀਜ਼ ਨੂੰ ਸਰਕਾਰ ਨਾਲ ਹੈ ਜੀ ਕਿਸਾਨਾਂ ਦੇ। ਤੁਸੀਂ ਪੰਜਾਬ ਭਵਨ ਆਓ, ਸਰਕਾਰ ਦੇ ਵਿੱਚ ਸਰਕਾਰ ਨਾਲ ਗੱਲ ਕਰੋ, ਜੋ ਤੁਹਾਡੀ ਪਾਲਿਸੀ ਹੈਗੀ, ਜਿਵੇਂ ਤੁਸੀਂ ਚਾਹੁੰਦੇ ਆ, ਅਸੀਂ ਤੁਹਾਡੇ ਨਾਲ ਤਿਆਰ ਹੈ, ਕਿਉਂਕਿ ਇਸੇ ਸਰਕਾਰ ਨੇ ਬਣਾਇਆ ਤੁਹਾਨੂੰ ਲੋਕਾਂ ਨੇ।
ਮੈਨੂੰ ਨਿਤ ਮਹਿਮਾ। ਅੱਜ ਜਿਹੜਾ ਇਹ ਕੁਛ ਸਕੀਮਾਂ ਬਾਰ-ਬਾਰ ਕਿਤੇ ਕਾਲੇ ਬਿੱਲ ਲਿਆਂਦੇ, ਕਿਤੇ ਲੈਂਡ ਪੂਲਿੰਗ ਲਿਆਂਦੀ, ਅਲੱਗ-ਅਲੱਗ ਇਹ ਲਿਆਂਦੀਆਂ ਜਾ ਰਹੀਆਂ ਨੇ। ਇਹ ਸਰਕਾਰਾਂ ਦਾ ਜੋ ਕੇਂਦਰ ਸਰਕਾਰ ਦੀ ਸਕੀਮ ਹੈ, ਉਹ ਪੰਜਾਬ ਸਰਕਾਰ ਉਹਦੇ ਅੰਡਰ ਰਹਿ ਕੇ ਅੱਜ ਕੰਮ ਕਰ ਰਹੀ ਹੈ ਕਿ ਕਿਸਾਨੀ ਨੂੰ ਖਤਮ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ। ਪਹਿਲਾਂ ਇੱਕ ਸਵਾਲ ਉੱਠਦਾ ਹੈ ਕਿ ਮਲਵਿੰਦਰ ਕੰਗ ਨੇ ਵਿਰੋਧ ਕਰ ਦਿੱਤਾ ਜਾਂ ਦੂਜੇ ਵਿਧਾਇਕ ਨੇ ਵਿਰੋਧ ਕਰ ਦਿੱਤਾ, ਇਹ ਵੀ ਇੱਕ ਸਾਨੂੰ ਲੁਭਾਉਣ ਦੇ ਲਈ ਛੜਯੰਤਰ ਹੈ। ਜੇ ਉਹਨਾਂ ਨੇ ਵਿਰੋਧ ਕਰ ਦਿੱਤਾ, ਉਹਨਾਂ ਦੀ ਸਰਕਾਰ ਉਹ ਵਿੱਚ ਬੈਠ ਕੇ ਤੁਹਾਡਾ ਮਸਲਾ ਕਿਉਂ ਨਹੀਂ ਹੱਲ ਕਰਵਾ ਦਿੰਦੇ? ਜਦੋਂ ਅਸੀਂ ਸਾਰੇ ਕਿਸਾਨ ਸੜਕਾਂ ਤੇ ਅੱਜ ਪੰਜਾਬ ਵਿੱਚ ਉਤਰੇ ਨੇ, ਜਦੋਂ ਚਾਹੁੰਦੇ ਕਿ ਸਾਨੂੰ, ਜੇ ਤਾਂ ਇਹ ਕਹਿੰਦੇ ਆ 70% ਵੀ ਅਸੀਂ ਦੇਣ ਨੂੰ ਤਿਆਰ ਹਾਂ, 30% ਰਹਿ ਗਏ ਤਾਂ ਕੋਈ ਹੋਰ ਗੱਲ ਹੈ। ਅੱਜ 100 ਦਾ 100% ਕਿਸਾਨ ਸੜਕਾਂ ਤੇ ਬੈਠ ਕੇ ਵਿਰੋਧ ਕਰ ਰਿਹਾ ਕਿ ਸਾਨੂੰ ਜਿਵੇਂ ਉਹ ਕਾਲਾ ਕਾਨੂੰਨ ਸੀ, ਉਸੇ ਦਾ ਇੱਕ ਰੂਪ ਹੈ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ, ਅਸੀਂ ਇਹਨੂੰ ਨਹੀਂ ਚਾਹੁੰਦੇ। ਸੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ। ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਵੱਲੋਂ ਟੋਲ ਪਲਾਜ਼ਾ ਬੜੌਦੀ ਤੇ ਇਕੱਤਰਤਾ ਕੀਤੀ ਗਈ ਹੈ। ਹੁਣ ਟਰੈਕਟਰ ਮਾਰਚ ਵੀ ਕੁਰਾਲੀ ਦੇ ਵਿੱਚ ਹੋਵੇਗਾ ਤੇ ਇੱਥੇ ਵੱਡੀ ਗਿਣਤੀ ਵਿੱਚ ਕਿਸਾਨ, ਮਜ਼ਦੂਰ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋਏ ਨੇ। ਪਰ ਇੱਕ ਗੱਲ ਸਾਨੂੰ ਸਾਰਿਆਂ ਨੂੰ ਸੋਚ ਲੈਣੀ ਚਾਹੀਦੀ ਹੈ, ਇਕੱਲੇ ਕਿਸਾਨਾਂ ਦਾ ਨਹੀਂ, ਵਪਾਰੀ ਵਰਗ ਹੈ, ਦੁਕਾਨਦਾਰ ਵਰਗ ਹੈ, ਮੁਲਾਜ਼ਮ ਵਰਗ ਹੈ। ਅਗਰ ਪੰਜਾਬ ਵਿੱਚ ਖੇਤੀ ਨਹੀਂ ਬਚਦੀ, ਸੂਬਾ ਜਿਹੜਾ ਇਹ ਸਾਡਾ ਖੇਤੀ ਪ੍ਰਧਾਨ ਹੈ, ਫਿਰ ਕਿਸੇ ਦਾ ਵੀ ਕੋਈ ਜਿਹੜਾ ਬਿਜ਼ਨਸ ਹੈ ਉਹ ਕਾਮਯਾਬ ਨਹੀਂ ਹੋ ਸਕਦਾ। ਪੂਰੇ ਵਰਲਡ ਤੇ ਇਹ ਅਸਰ ਪਵੇਗਾ। ਸੋ ਸਾਨੂੰ ਕਿਸਾਨਾਂ ਦੇ ਨਾਲ ਖੜਨਾ ਪਵੇਗਾ। ਅੱਜ ਭਗਵੰਤ ਮਾਨ, ਮੈਂ ਤਾਂ ਇਹ ਕਹਾਂਗਾ, ਕੋਈ ਭਾਵੇਂ ਅੱਜ ਬਿਆਨ ਦੇ ਰਿਹਾ ਹੈ ਹੱਕ ਵਿੱਚ, ਕੋਈ ਵਿਰੋਧ ਵਿੱਚ, ਇਹ ਮੋਦੀ ਵਾਲੀ ਰੂਹ ਉਹਦੇ ਵਿੱਚ ਆ ਚੁੱਕੀ ਹੈ। ਉਹੀ ਮੋਦੀ ਕਾਲੇ ਕਾਨੂੰਨ ਨੂੰ ਇੱਕ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਫਿਰ ਲਾਗੂ ਕਰਨਾ ਚਾਹੁੰਦਾ ਹੈ। ਉਹ ਸੰਘਰਸ਼ ਦੇ ਬਾਅਦ ਅੱਜ ਸੰਘਰਸ਼ ਸਾਡਾ ਫੇਰ ਹੋ ਗਿਆ ਏ, ਪਰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਇਹ ਲੈਂਡ ਪੂਲਿੰਗ ਪਾਲਿਸੀ ਇੱਥੇ ਕਾਮਯਾਬ ਨਹੀਂ ਹੋਣ ਦਿੱਤੀ ਜਾਵੇਗੀ। ਇਹ ਭਗਵੰਤ ਮਾਨ ਨੂੰ ਵਾਪਸ ਲੈਣੀ ਪਵੇਗੀ। ਹੁਣ ਬਿਗਲ ਵੱਜ ਚੁੱਕਾ ਹੈ ਸੰਯੁਕਤ ਕਿਸਾਨ ਮੋਰਚੇ ਦਾ ਸੰਘਰਸ਼। ਜਿੱਥੇ ਜਿੱਥੇ ਵੀ ਲੋੜ ਪਈ, ਉੱਥੇ ਤੱਕ ਜਾ ਕੇ ਭਾਵੇਂ ਮੁੱਖ ਮੰਤਰੀ ਦੇ ਦਰਵਾਜ਼ੇ ਤੇ ਬੈਠਣਾ ਪਵੇ, ਅਸੀਂ ਤਿਆਰ ਹਾਂ। ਆਪਣੀ ਲੜਾਈ ਲੜਾਂਗੇ, ਆਪਣੇ ਹੱਕ ਪ੍ਰਾਪਤ ਕਰਾਂਗੇ।
ਖਿਲਾਫ ਕਿਸਾਨਾਂ ਵੱਲੋਂ ਟਰੈਕਟਰ ਲੈ ਕੇ ਸੜਕ ਉੱਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਾਂ ਅੱਜ ਪਾਲਿਸੀ ਦੇ ਖਿਲਾਫ ਕਿਉਂ ਹੈ ਰੋਸ ਪ੍ਰਦਰਸ਼ਨ? ਸਰਕਾਰ ਤਾਂ ਕਹਿ ਰਹੀ ਹੈ ਕਿ ਇਹ ਕਿਸਾਨਾਂ ਦੇ ਫਾਇਦੇ ਵਾਸਤੇ ਹੈ, ਕਰੋੜਪਤੀ ਬਣਾਉਣਾ ਕਿਸਾਨਾਂ ਨੂੰ।
ਬਿਲਕੁਲ, ਉਹਨਾਂ ਨੇ ਸਰਵੇਖਣ ਕੀਤਾ ਹੋਵੇਗਾ, ਪਰ ਸਾਨੂੰ ਦੇਖੋ ਆ ਕੇ ਸਾਡੇ ਨਾਲ ਕਿੱਥੇ ਕੀਤਾ, ਉਹਦਾ ਪਤਾ ਤਾਂ ਲੱਗੇ ਨਾ, ਅੰਕੜੇ ਵੀ ਹੈ ਕਿੱਥੇ ਨੇ। ਕਹਿੰਦੇ ਨੇ ਕਾਗਜ਼ਾਂ 'ਚ ਹੋਇਆ ਸਰਵੇਖਣ ਸਾਡਾ, ਹੁਣ ਸਾਡਾ ਇਕੱਠ ਦੱਸਦਾ ਵੀ ਅਸੀਂ ਇਸ ਚੀਜ਼ ਤੋਂ ਵਿਰੁੱਧ ਹਾਂ। ਹਾਂ, ਸਰਕਾਰ ਨੂੰ ਚਾਹੀਦਾ, ਅਸੀਂ ਆਪਣੀਆਂ ਪਾਲਿਸੀਆਂ ਦੱਸਦੇ ਹਾਂ ਵੀ ਸਾਨੂੰ ਕਿਵੇਂ ਦਾ ਚਾਹੀਦਾ ਆ। ਜੇ ਉਹਦੇ ਵਿੱਚ ਕੋਈ ਸੋਧ ਹੋਣੀ ਹੈ, ਜੇ ਸਾਨੂੰ ਪਸੰਦ ਹੋਇਆ ਸੋਧ ਕਰਕੇ ਤਾਂ ਅਸੀਂ ਰੱਖ ਲਾਂਗੇ, ਨਹੀਂ ਰੱਦ ਕਰ ਦਿਓ। ਜ਼ਰੂਰੀ ਥੋੜ੍ਹਾ ਹੈ ਕਿ ਤੁਸੀਂ ਜਿਹੜੀ ਸਾਡੀ, ਜਦੋਂ ਤੁਹਾਡੇ ਲਈ ਕੋਈ ਚੀਜ਼ ਹੈ, ਮੈਂ ਉਸ ਚੀਜ਼ ਨੂੰ ਕਿਉਂ ਕਰਾਂ ਜੇ ਤੁਹਾਨੂੰ ਪਸੰਦ ਨਹੀਂ?
ਪਰ ਸਰਕਾਰ ਕਿਹੜਾ ਧੱਕੇ ਨਾਲ ਲੈ ਰਹੀ ਹੈ ਜੀ? ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਹੜਾ ਧੱਕੇ ਨਾਲ ਲੈ ਰਹੇ ਹਾਂ, ਜਿਹਨੇ ਜਿਹੜਾ ਐਗਰੀ ਹੋਏਗਾ ਦੇ ਦੇਗਾ, ਨਹੀਂ ਐਗਰੀ ਨਾ ਦਿਓ।
ਨਹੀਂ, ਠੀਕ ਹੈ, ਉਹਨਾਂ ਦੀ ਗੱਲ ਐਗਰੀ ਨਹੀਂ, ਪਰ ਇਹਦੇ ਵਿੱਚ ਦੋ ਗੱਲਾਂ ਹੋ ਜਾਂਦੀਆਂ ਨਾ। ਐਕਵਾਇਰ ਹੁੰਦੀ ਤਾਂ ਗਾਂਹ ਰੇਟ ਅਸੀਂ ਅੱਗੇ ਬੰਦਾ ਵੇਚ ਸਕਦਾ ਸੀ, ਹੁਣ ਵੇਚਣ ਵਾਲਾ ਕੰਮ ਤਾਂ ਖਤਮ ਹੋ ਗਿਆ ਨਾ। ਸਰਕਾਰ ਐਕਵਾਇਰ ਕਰੇਗੀ। ਕਈ ਲੋਕਾਂ ਦੇ ਦੇਖੋ, ਹਰ ਬੰਦੇ ਦੇ, ਉਹੀ ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ, ਅਲੱਗ-ਅਲੱਗ ਉਹ ਨੇ। ਹੁਣ ਕੱਲ੍ਹ ਬੰਦਾ ਕਹਿ ਰਿਹਾ ਸੀ ਸਾਨੂੰ ਕਮਰਸ਼ੀਅਲ ਮਿਲਣੇ ਨੇ ਪਲਾਟ, ਪਰ ਕਹਿੰਦਾ ਸਾਨੂੰ ਬਿਜ਼ਨਸ ਕਰਨਾ ਨਹੀਂ ਆਉਂਦਾ। ਹੁਣ ਜੇ ਸਾਨੂੰ ਬਿਜ਼ਨਸ ਕਰਨਾ ਸਾਨੂੰ ਨਹੀਂ ਆਉਂਦਾ, ਅਸੀਂ ਉੱਥੇ ਕਮਰਸ਼ੀਅਲ ਪਲਾਟ ਲੈ ਕੇ ਕਰਨਾ ਕੀ ਹੈ? ਸੋ ਉਹਨਾਂ ਲੋਕਾਂ ਦਾ ਪਹਿਲਾਂ ਜਿਹੜੇ ਬੇਸਿਕ ਢਾਂਚਾ ਹੈਗਾ ਆ ਵੀ ਉਹਨਾਂ ਨੂੰ ਕੀ ਚੀਜ਼ ਚਾਹੀਦੀ ਆ, ਕੀ ਨਹੀਂ, ਸਰਕਾਰਾਂ ਦਾ ਫਰਜ਼ ਬਣਦਾ ਇਹ ਸਰਪੰਚ ਲੈਵਲ ਤੇ, ਬਲਾਕ ਸੰਮਤੀ ਲੈਵਲ ਤੇ, ਕੋਈ ਹੋਰ ਬੜੇ ਲੈਵਲ ਨੇ, ਇਹ ਸਰਕਾਰੀ ਨੁਮਾਇੰਦੇ ਨੇ, ਇਹਨਾਂ ਤੋਂ ਉਹ ਪਿੰਡਾਂ ਦੇ ਵਿੱਚ ਮਤੇ ਪਾਉਣ ਵੀ ਅਸੀਂ ਹੱਕ 'ਚ ਹਾਂ ਜਾਂ ਵਿਰੋਧ 'ਚ ਹਾਂ। ਜੇ ਵਿਰੋਧ 'ਚ ਹੈ ਤਾਂ ਉਸ ਪਾਲਿਸੀ ਨੂੰ ਰੱਦ ਕਰ ਦੇਣ, ਜੇ ਹੱਕ 'ਚ ਹੈ ਤਾਂ ਉਸ ਪਾਲਿਸੀ ਨੂੰ ਲਾਗੂ ਕਰ ਦੇਣ।
ਠੀਕ ਹੈ। ਪੂਲਿੰਗ ਪਾਲਿਸੀ ਆ, ਬਹੁਤੀ ਗੱਲ ਨਹੀਂ। ਜਿਵੇਂ ਉਰੇ ਕਿਸਾਨ ਜਥੇਬੰਦੀਆਂ ਦਾ ਪਹਿਲਾਂ ਤਾਂ ਧੰਨਵਾਦ ਆ ਜਿਹੜੇ ਹੰਭਲਾ ਮਾਰ ਰਹੇ ਨੇ ਗਰਾਊਂਡ ਤੇ ਆ ਕੇ। ਇੱਕੋ ਗੱਲ ਤੇ ਖਤਮ ਕਰਾਂਗਾ ਕਿ ਇੱਕ ਐਮਪੀ ਬੜਾ ਜ਼ਿੰਮੇਵਾਰ ਬੰਦਾ ਹੁੰਦਾ, ਮਲਵਿੰਦਰ ਕੰਗ ਨੇ ਆਪ ਖੁਦ ਇਸ ਲੈਂਡ ਪਾਲਿਸੀ ਦਾ ਵਿਰੋਧ ਕੀਤਾ ਹੈ। ਉਹਦੇ ਬਾਰੇ ਸੀਐਮ ਸਾਹਿਬ ਜਾਂ ਕੇਜਰੀਵਾਲ ਸਾਹਿਬ ਇੱਕ ਬਿਆਨ ਦੇ ਦੇਣ। ਕੁੱਲ ਮਿਲਾ ਕੇ ਜਿਹੜੀ ਲੈਂਡ ਪਾਲਿਸੀ ਹੈ, ਅਗੇਂਸਟ ਆ ਪੰਜਾਬ ਦੇ, ਪੰਜਾਬ ਨੂੰ ਖਤਮ ਕਰਨ ਦੀ ਨੀਤੀ ਆ। ਸੋ ਸਾਡਾ ਜਿਹੜਾ ਸਮਰਥਨ ਆ ਉਹ ਇਹਨਾਂ ਕਿਸਾਨ ਵੀਰਾਂ ਦੇ ਨਾਲ ਆ।